ਜੈ ਬਾਬਾ ਦਾਮੂ ਸ਼ਾਹ। ਲਓ ਜੀ, ਦਿਨ ਦੀ ਸ਼ੁਰੂਆਤ ਹੋਈ ਹੈ। ਸੋ ਅੱਜ ਆਪਾਂ ਜਾ ਰਹੇ ਹਾਂ ਜੀ ਪਿੰਡ ਘੱਲ ਕਲਾਂ ਕਬੱਡੀ ਕੱਪ ਦੇ ਉੱਪਰ। ਜੁੜੇ ਰਹੋ ਬਲੌਗ ਦੇ ਨਾਲ। ਲਓ ਜੀ, ਫੇਰ ਆ ਗਏ ਸੀ ਆਪਾਂ ਰਤੀਆਂ ਤੇ ਰਤੀਆਂ ਆਈਏ ਤੇ ਆਪਣਾ ਘੈਂਟ ਯਾਰ ਆਪਾਂ ਨੂੰ ਪੀਕੇ ਮਿਲਦਾ ਹੀ ਮਿਲਦਾ ਵਾ। ਬੜਾ ਪਿਆਰ ਆ ਪੀਕੇ ਨਾਲ ਆਪਣਾ। ਤੇ ਇਹ ਆਪਣਾ ਪੁਰਾਣਾ ਯਾਰ ਆ ਜੀ ਪੀਕੇ। ਹੋਰ ਫਿਰ ਪੀਕੇ ਕਿੱਦਾਂ, ਠੀਕ ਠਾਕ ਸੈੱਟ ਆ?
ਵਧੀਆ ਚੱਲੀ ਵਧੀਆ। ਹਾਂਜੀ।
ਇਹ ਆ ਜੀ ਪੀਕੇ ਆਪਣਾ, ਇਹ ਪੁਰਾਣਾ ਯਾਰ ਆ ਤੇ ਜਦੋਂ ਵੀ ਮਿਲਦਾ ਹੱਸ ਕੇ ਮਿਲਦਾ ਵਾ।
2 ਮਿੰਟ ਕਰਦਾ। ਵਧੀਆ ਨੇ,
ਓਕੇ ਰਿਪੋਰਟ ਆ ਜੀ, ਤੁਸੀਂ ਦੱਸੋ ਠੀਕ ਠਾਕ ਆ?
ਵਧੀਆ ਬਸ ਚੱਲੀ ਜਾਂਦਾ। ਵਲੌਗ ਸ਼ੂਟ ਕਰਨ ਲੱਗ ਗਿਆ
ਕਿੱਦਾਂ ਚੱਲਦੀ ਜ਼ਿੰਦਗੀ?
ਝੰਡ।
ਤੇ ਬਲੌਗ ਕਰੀਦਾ ਜੀ ਸ਼ੂਟ, ਬਸ ਆਈ ਆ ਵੀ ਭਰਾਵਾਂ ਦੀ ਸਪੋਰਟ ਮਿਲੀ ਰਹਿੰਦੀ ਆ। ਚਲੋ ਤੁਸੀਂ ਤਾਂ ਸਾਨੂੰ ਨਹੀਂ ਸਬਸਕ੍ਰਾਈਬ ਕੀਤਾ ਹਲੇ ਤੱਕ,
ਬਾਈ ਭੇਜਿਆ ਨਹੀਂ ਲਿੰਕ, ਸਬਸਕ੍ਰਾਈਬ ਕੀ ਕਰਨਾ
ਹੁਣ ਭਰਾਵਾਂ ਨੂੰ ਵੀ ਲਿੰਕ ਭੇਜਣੇ ਪੈਣਗੇ ਤਾਂ ਫਿਰ ਬਸ ਵੱਖਰੀ ਗੱਲ ਹੋ ਜਾਣੀ
ਬਾਈ? ਭੇਜੋ ਨਾ ਲਿੰਕ ਤਾਂ ਹੀ ਪਤਾ ਲੱਗੂਗਾ ਹਾਂ ਵੀ ਮੇਰਾ ਭਰਾ ਵਲੌਗ ਸ਼ੂਟ ਕਰਦਾ।
ਕੋਈ।
ਮੈਂ ਤਾਂ ਹੁਣ ਪਤਾ ਲੱਗਦਾ ਹਾਂ ਵੀ ਜਦੋਂ ਮੇਰਾ ਬਣਾਈ ਜਾਂਦਾ ਵਲੌਗ, ਪਹਿਲੇ ਵਲੌਗ 'ਚ ਮੈਂ ਆ ਗਿਆ।
ਹਾਂ, ਤੇ ਸਾਰੇ ਵੀਰਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਸਪੋਰਟ ਤੇ ਚੈਨਲ ਨੂੰ ਸਬਸਕ੍ਰਾਈਬ।
ਚੈਨਲ ਦਾ ਨਾਂ ਦੱਸ ਯਾਰ ਵਿੱਚ, ਤਾਂ ਹੀ ਸਬਸਕ੍ਰਾਈਬ ਕਰਨਗੇ।
KINDA_LOHARA COMMENTATOR, COMMENTATOR 786।
ਅੱਛਾ, KINDA_LOHARA, ਸਹੀ ਆ।
ਇਹ ਆਪਣਾ YouTube ਜਿਹੜਾ ਚੈਨਲ ਆ।
ਹਾਂ, ਸਬਸਕ੍ਰਾਈਬ ਕਰੋ ਯਾਰ, ਫੁੱਲ ਸਪੋਰਟ ਕਰੋ ਭਰਾ ਨੂੰ।
ਹਾਂ, ਵੱਧ ਤੋਂ ਵੱਧ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਪਹੁੰਚ ਗਿਆ ਘੱਲ ਕਲਾਂ ਪਿੰਡ ਦੇ ਵਿੱਚ ਤੇ ਮਿਲਿਆ ਆਪਾਂ ਨੂੰ ਘੈਂਟ ਯਾਰ ਰਾਜਵੀਰ ਸੱਦੇ ਵਾਲ ਗਿਆ ਭਰਾ ਸਾਡਾ।
ਸਤਿ ਸ੍ਰੀ ਅਕਾਲ ਜੀ। ਕਿਵੇਂ ਸੈੱਟ ਆ?
ਵਧੀਆ ਜੀ ਵਧੀਆ।
ਹੋਰ ਹਾਂ, ਜਮਾਂ ਸੈੱਟ ਆ।
ਹੋਰ ਰਾਜਵੀਰ ਠੀਕ ਠਾਕ ਆ? ਤੇ ਰਾਜਵੀਰ ਬਹੁਤ ਵਧੀਆ ਬੁਲਾਰਾ ਜੀ ਖੇਡ ਕਬੱਡੀ ਦਾ, ਦੇ ਨਾਲ ਕਾਸਕੋ ਦਾ ਵੀ ਬਹੁਤ ਵਧੀਆ ਬੁਲਾਰਾ ਆਪਣਾ ਵੀਰ ਆ
ਹਾਂ, ਕੱਲ ਕਾਸਕੋ ਦੇ ਬੋਲੇ ਭਰਾਵਾ ਜ਼ੋਰ ਬਹੁਤ ਲੱਗਿਆ।
ਤੇ ਬਹੁਤ ਸੋਹਣੇ ਬੋਲ ਬੋਲਦਾ ਆਪਣਾ ਵੀਰ ਰਾਜਵੀਰ, ਕਹਿੰਦੇ ਸੱਦੇ ਵਾਲੀਆ ਇਹ ਯਾਰ।
ਤੇ 9 ਵਾਲੇ ਬਲੌਗ ਚ ਬਈ ਕੁਝ ਖਾਸ ਹੋਊਗਾ, 9 ਜਨਵਰੀ ਵਾਲੇ ਚ ਇੱਕ ਗੱਲ ਦੱਸਦੀ ਤੁਹਾਨੂੰ।
ਹਾਂ, 9 ਜਨਵਰੀ ਨੂੰ ਕੁਝ ਖਾਸ ਹੋਊਗਾ ਜੀ ਵਲੌਗ ਦੇ ਵਿੱਚ।
ਖਾਸ ਖਾਸ ਗੱਲਾਂ ਤੇ ਪਲੇਅਰ ਵੀ ਵਿਖਾਵਾਂਗੇ ਬਈ ਉਹਦੇ ਖਾਸ
ਹਾਂ, ਕਿਉਂਕਿ 9 ਜਨਵਰੀ ਨੂੰ ਟੂਰਨਾਮੈਂਟ ਵੀ ਆਪਣੇ ਖਾਸ ਯਾਰਾਂ ਦਾ ਵਾ ਤੇ
ਆਪਦਾ ਆਪ। ਹਾਂ, ਤੇ ਤੁਹਾਨੂੰ ਫਿਰ ਦਿਖਾਵਾਂਗੇ ਜੀ ਖਾਨ ਉਹਨੇ ਵਲੌਗ ਚ ਇਹਨਾਂ ਨੂੰ।
10 ਤਰੀਕ ਨੂੰ ਜੀ ਖਾਨ ਲੱਗਣਗੀਆਂ ਗੱਲਾਂ ਟਿਕਾਣੇ ਦੇ ਉੱਪਰ।
ਗਾਇਕੀ ਦਾ ਦਰਿਆ ਵਗਣਾ ਕਹਦੇ ਕਹਿੰਦੇ।
ਗਾਇਕੀ ਦਾ ਦਰਿਆ ਵਗੂਗਾ ਜੀ 9 ਤਰੀਕ ਨੂੰ, ਤੇ ਲਾਵਾਂਗੇ ਗੱਲਾਂ ਟਿਕਾਣੇ ਦੇ ਉੱਪਰ।
ਐਂਟਰੀ ਗੇਟ ਤੇ ਆ ਗਏ ਆ।
ਐਂਟਰੀ ਗੇਟ ਦੇ ਉੱਪਰ ਆ ਗਏ ਆ ਜੀ। ਪਹੁੰਚ ਗਏ ਆ ਜੀ ਆਪਾਂ ਗਰਾਊਂਡ ਦੇ ਵਿੱਚ, ਘੱਲ ਕਲਾਂ ਗਰਾਊਂਡ ਦੇ ਵਿੱਚ। ਹਾਲੇ ਥੋੜੀ ਜਿਹੀ ਤਿਆਰੀ ਬਾਕੀ ਰਹਿੰਦੀ ਹੈ ਚੱਲਣ ਦੀ। ਓਕੇ ਜੀ, ਰਿਪੋਰਟ ਕੰਮ ਕਰਾਂਗੇ ਜੀ। ਟੀਮਾਂ ਨੂੰ ਬਈ ਸੱਦਾ ਲਾਇਆ ਜਾ ਰਿਹਾ, ਇਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆਉਣ, ਵੇਟ ਕਰਾਉਣ।
ਕਬੱਡੀ 44 ਕਿਲੋ।
ਆਹ ਮੁੰਡੇ ਨੂੰ ਜੀ ਠੰਡ 'ਚ ਏਸੀ ਮਿਲਣਾ ਕਹਿੰਦੇ।
ਇਹ ਟੀਮਾਂ ਦੇ ਖਿਡਾਰੀ ਧਿਆਨ ਦੇਣ ਬਈ।
ਇਹ ਗੋਪੀ ਆ। ਆ ਗੋਪੀ ਕਿੱਦਾਂ ਬਾਈ? ਠੀਕ ਠਾਕ ਆ। ਇਹ ਗੋਪੀ ਆ ਜੀ। ਲੈ ਵੀ ਗੋਪੀ, ਤੈਨੂੰ ਮੁਬਾਰਕਾਂ।
ਬਹੁਤ ਬਹੁਤ ਤੁਹਾਨੂੰ ਵੀ ਭਰਾਵਾਂ ਨੂੰ ਮੁਬਾਰਕ।
ਤੇ ਆਪਣੇ ਭਰਾ ਦੇ ਬਈ 11,000 ਨਾਲ LED ਨਾਲ ਤੇ ਏਸੀ ਨਾਲ ਸਨਮਾਨ ਹੋਣੇ ਆ।
ਭੈਣ ਦੀ
ਸੱਦੇ ਵਾਲੀਆ ਠੰਡ 'ਚ ਏਸੀ ਲੈਣ ਨੂੰ ਫਿਰਦਾ ਏ।
ਕਿੰਨੇ ਛੱਡਿਆ ਕਰਨਾ ਬੜੇਗੀ ਤੇ ਭਰਾ ਮਿਹਨਤ ਤਾਂ ਪਹਿਲਾਂ ਬਈ ਜਾਂਦੀ
ਨਹੀਂ ਕੋਈ ਨਾ, ਗਰਮ ਛੱਡ ਲਿਆ ਕਰਾਂਗੇ।
ਉਹ ਸੱਦੇ ਵਾਲੀਆ ਉਹ ਕੰਮ ਨਾ ਹੋ ਜਾਵੇ ਕਹਿਣਾ ਕੋਈ ਘੱਟ ਕਰ ਘੱਟ ਕਰ ਏ।
ਹਾਂ
ਹੋਰ ਠੀਕ ਆ?
ਕਹਿੰਦਾ ਬਈ 16 ਤੋਂ ਥੱਲੇ ਨਹੀਂ ਹੋਣਾ।
ਘਰੇ ਠੀਕ ਆ ਸਾਰੇ?
ਕਿਵੇਂ ਬਈ ਗਲਾ ਕਿਵੇਂ ਤੇਰਾ ਬਈ?
ਵਧੀਆ ਜੀ, ਵਧੀਆ ਜੀ, ਤੁਸੀਂ ਦੱਸੋ।
ਆਪਣਾ ਓਕੇ ਰਿਪੋਰਟਾਂ ਬਾਈ, ਮਾਰਾਂਗੇ ਜ਼ੋਰ ਬਾਈ, ਅੱਜ ਜਿੱਤਾਂਗੇ।
ਹੈਂ ਬਈ ਬਈ ਗਲੇ ਦੇ ਦਾ ਰਾਤ ਅੱਜ, ਗਲੇ ਦਾ ਰਾਤ ਦੇ ਅੱਜ
ਹਾਂ ਸਹੀ ਗੱਲ ਆ।
ਮਾਰਾਂਗੇ ਜ਼ੋਰ ਬਾਕੀ ਬਾਈ ਮਹਾਰਾਜ ਨੂੰ ਪਤਾ ਹਨਾ।
ਬਈ, ਗਲੇ ਦਾ ਰਾਤ ਦੇ ਅੱਜ
ਹੋਰ
ਹੋਰ ਬਾ ਓਕੇ ਰਿਪੋਰਟ ਆ। ਮੈਂ ਬਾਕੀ ਮਿਲਦੇ ਗਰਾਊਂਡ 'ਚ।
ਚਲਾਇਆ ਬਸ।
ਓਕੇ ਜੀ।
ਕੀ ਹਾਲ ਜੀ? ਇਹ ਗੋਲੀ ਆਪਣਾ ਵੀਰ ਆ ਗੋਲੀ, ਤੇ ਨਾਲ ਗਰਲਾਲ ਜੀ।
ਗਰਲਾਲ ਵੀ ਆ।
ਹਾਂ, ਗੋਲੀ ਤੇ ਕਹਿੰਦੇ ਗਰਲਾਲ ਦੀ ਜੋੜੀ ਜੀ। ਹੋਰ ਫਿਰ ਗਰਲਾਲ ਠੀਕ ਠਾਕ ਆ?
ਬਲੋਗਰਾਂ ਤੇ ਹੋ ਗਿਆ ਬਾਈ,
ਹੋਰ ਯਾਰ ਮੈਂ ਕਿਹਾ ਚੱਲ
ਕਮੈਂਟਰੀ ਚ ਬੰਦੇ ਨਹੀਂ।
ਤੇ ਲੈ ਵੀ ਗੋਲੀ ਤਿਆਰੀ ਆ।
ਸਾਡਾ ਵਿਆਹ ਦੇ ਬੰਧਨ ਚ ਵੱਜ ਗਿਆ, ਵਧਾਈਆਂ ਬਾਈ ਨੂੰ ਤੇ ਭਾਬੀ ਨੂੰ।
ਹਾਂ, ਅਸੀਂ ਤਾਂ ਬਹੁਤ ਟਾਈਮ ਦੇ ਮੁਬਾਰਕਾਂ ਦੇਈ ਜਾਂਦੇ, ਅਸੀਂ ਤਾਂ ਡੀਕੀ ਜਾਂਦੇ ਆ।
ਬਹੁਤ ਦਿੰਦੇ ਉਮਰ ਮੁਬਾਰਕਾਂ ਦਾ ਬਾਈ ਨੂੰ।
ਅਸੀਂ ਤਾਂ ਇਹਨੂੰ ਆ ਹੈ ਕੋਟ ਪੈਂਟ ਬਈ ਬਣਨਾ ਦੇਤਾ। ਹਾਂ
ਹਾਂ ਸਹੀ ਗੱਲ ਆ, ਕਹਿੰਦੇ ਰੇਡਾ ਰੂਡਾ ਪਾ ਕੇ।
ਲੈ ਰੇਡਾ ਹੁਣ ਨਹੀਂ, ਜਵਾਕ ਪੈਂਟ ਕੁੱਟ ਲਈਦੇ ਮਾੜੇ ਮੋਟੇ।
ਨਹੀਂ ਫਿੱਟ ਹੋ ਗਿਆ, ਢਿੱਡ ਘਟ ਗਿਆ ਭਾਲੂ ਦਾ।
ਨਹੀਂ ਮਿਹਨਤ ਲਾਉਣਾ ਹੁੰਦਾ ਮੈਂ। ਆਓ ਤੁਹਾਡਾ ਅੰਡਰ 14 ਦਾ ਰੇਡਰ ਵੀ ਤਿਆਰ ਆ ਨਾ। ਹਾਂ, ਆਹ ਮੁੰਡੇ ਦਾ ਕਹਿੰਦੇ ਸਨਮਾਨ ਵੀ ਵੱਡਾ ਹੋਣਾ ਜੀ ਧਰਮਕੋਟ।
ਹਾਂ 14 ਤਰੀਕ
ਹਾਂ, ਇਹ ਨਿਗਾਹ ਘੱਟ ਆ ਨਾ ਥੋੜੀ ਜਿਹੀ ਕਰਲਾਲ ਹੈ, ਜਿਆਦੇ ਘੱਟ ਆ ਇਹ।
ਥੋੜੀ ਨਹੀਂ
ਇਹ ਕਿੰਨੇ ਨਹੀਂ ਕਿੰਨੇ ਨੰਬਰ ਆ ਸ਼ੁਭਮ, ਕਿੰਨੀ ਨਿਗਾਹ ਘੱਟ ਆ?
2 ਨੰਬਰ, 2 ਨੰਬਰ
2 ਨੰਬਰ ਆ, ਤੇ 2 ਨੰਬਰ ਥੋੜੀ ਹੁੰਦੀ ਆ।
ਥੋੜੀ ਹੋਈ ਆ।
ਹਾਂ, ਉਦੋਂ ਇਹ ਵੀ ਨਿੱਕਾ ਹੁੰਦਾ ਬਹੁਤ ਸ਼ਕਲ ਕਪੂਰ ਇਹਦਾ ਉਹ ਨਾ।
ਨਹੀਂ ਇਹ ਤਾਂ ਵੈਸੇ ਹੀ ਘੜਿਆ ਦੀ
ਕੰਪਿਊਟਰ ਵਾਲਾ ਚਲਾਉਂਦਾ ਓਏ, ਕੰਪਿਊਟਰ ਵਾਲਾ ਚਲਾਉਂਦਾ।
ਪੜਦਾ ਪੜਦਾ ਵਾਲਾ।
ਪੜਦਾ ਜ਼ਿਆਦੇ ਆ, ਪੜ੍ਹਾਈ 'ਚ ਜ਼ਿਆਦੇ ਤਕੜਾ ਮੁੰਡਾ, ਖੇਡਦਾ ਵੀ ਬਹੁਤ ਸੋਹਣਾ ਜੀ।
ਲਾਲਿਆਂ ਦਾ ਪੰਡਤਾਂ ਦਾ।
ਹਾਂ, ਮੁੰਡੇ ਪੰਡਤਾਂ ਦਾ।
ਯਾਰ ਇਹ ਕਹਿੰਦਾ ਲਾਲਿਆਂ ਦਾ ਨਾ ਕਿਹਾ ਕਰ, ਖੱਤਰੀਆਂ ਦਾ, ਤਲਵਾਰਾਂ ਦਾ। ਠੀਕ ਆ,
ਠੀਕ ਆ ਜੀ। ਫਿਰ ਗੋਲੀ ਹੋਣੀ ਹੋਈ ਜਾਂਦੇ ਰੈਡੀ।
ਕਹਿੰਦਾ ਤੁਸੀਂ ਖੱਤਰੀ ਕਹੋ।
ਗੋਲੀ ਦੀ ਕਹਿੰਦੇ ਪੁੱਠੀ ਕੈਂਚੀ, ਕਈ ਓਪਨ ਵਾਲਿਆਂ ਨੂੰ ਇਹ ਤੇ ਲਾਲੂ ਖੱਜਲ ਕਰ ਜਾਂਦੇ ਪੁੱਠੀਆਂ ਪਾ ਪਾ ਕੇ, ਇਹ ਸਿਰਾ ਕਰਾਉਂਦੇ। ਫਿਰ ਕਾਲੂ ਵੀ ਲੱਗਦਾ ਰੈਡੀ ਹੋਈ ਜਾਂਦਾ। ਹਾਂ,
ਤਰੀਕ ਦੱਸ ਕਿੰਨੀ ਆ ਧਰਮਕੋਟ ਦੇ ਮੇਲੇ ਦੀ ਕਾਕਾ?
ਧਰਮਕੋਟ 14 ਤਰੀਕ ਆ ਜੀ, ਮਾਘੀ ਦਾ ਮੇਲਾ, ਸਾਰੇ ਪਹੁੰਚੋ ਜੀ, ਖੁੱਲੇ ਸੱਦੇ ਆ।
ਸੌਰੀ ਵੀਰੇ, ਸੌਰੀ ਵੀਰੇ, ਸੌਰੀ ਵੀਰੇ, ਉਹਦੇ ਮੇਲਾ ਹੈਗਾ ਸਾਡੇ ਗਵਾਂਢ ਡੋਲੀ ਭਾਜੀ ਕੀ ਆ ਬਈ।
ਉਦੋਂ ਹੀ ਡਰੋਲੀ ਭਾਈ ਵੀ ਮੇਲਾ ਮੇਰੇ ਹਿਸਾਬ ਨਾਲ।
ਸੌਰੀ ਮੈਂ ਵੀ ਚਾਹੁੰਦੇ ਕਿਉਂਕਿ ਮੈਂ ਬਹੁਤ ਟਾਈਮ ਹੋ ਗਿਆ ਬਈ, ਗੱਲ ਤੈਨੂੰ ਕਹਿਣੀ ਆ ਜਲਦੀ। 3-4 ਸਾਲ ਹੋ ਗਏ ਬਈ ਮੈਂ ਨਾ ਧਰਮਕੋਟ ਆਇਆ ਹੀ ਨਹੀਂ ਮੇਥੋਂ ਗਿਆ।
ਆਪਾਂ ਬਈ ਹੋਰ ਪਾਸੇ ਨਹੀਂ ਜਾਂਦੇ, ਆਪਾਂ ਧਰਮਕੋਟ ਹੀ ਜਾਂਦੇ ਆ।
ਤੇ ਮੈਂ ਇੱਧਰ ਹੁੰਦਾ, ਤੂੰ ਇੱਧਰ ਹੁੰਦਾ, ਮੈਂ ਕਿਹਾ ਰਲ ਕੇ ਸਹੀ ਆ।
ਤੇ ਹਾਂ ਹਾਂ, ਰਲ ਮਿਲ ਕੇ ਆ ਭਰਾਵਾਂ ਦੇ ਨਾਲ ਇਹ ਮੇਲੇ ਭਿੜਦੇ ਆ। ਤੇ ਉਸ ਤੋਂ ਬਾਅਦ ਨਾਲ ਹੀ ਤਖਤੂਪੁਰੇ ਹੁੰਦਾ ਨਾ। 14 ਨੂੰ ਹੀ ਤੁਹਾਨੂੰ ਉੱਥੇ ਹੁੰਦਾ ਨਾ ਤਖਤੂਪੁਰੇ।
ਬਈ ਬਣ ਗਿਆ, ਬਸ ਕਰ।
ਲੈ ਵੀ ਸ਼ੌਂਕੀ ਇੱਧਰ ਰੌਣਕ ਲਾਈ ਬੈਠਾ ਕਹਿੰਦੇ। ਨਾਲ ਦੀ ਨਾਲ ਮੁੰਡੇ ਮੈਚ ਖੇਡੀ ਜਾਂਦੇ ਆ, ਨਾਲ ਅੱਗ ਵੀ ਸੇਕਣੀ ਪੈਂਦੀ। ਲਓ ਜੀ, ਟੂਰਨਾਮੈਂਟ ਤੋਂ ਬਾਅਦ ਫੇਰ ਪਹੁੰਚ ਗਏ ਸੀ ਆਪਾਂ ਘਰੇ। ਸੋ ਇਸੇ ਨਾਲ ਹੀ ਵਲੌਗ ਦੀ ਸਮਾਪਤੀ ਹੈ ਜੀ। ਕੱਲ੍ਹ ਨੂੰ ਮਿਲਦੇ ਆ ਜੀ ਨਵੇਂ ਵਲੌਗ ਦੇ ਨਾਲ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀ ਸਪੋਰਟ ਕਰਦੇ ਆ। ਸੋ ਵੱਧ ਤੋਂ ਵੱਧ ਸਪੋਰਟ ਕਰੋ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, KINDA_LOHARA_COMMENTATOR786।